ਆਏ ਦਿਨ ਹੀ ਸੜਕੀ ਹਾਦਸੇ ਹੋ ਰਹੇ ਹਨ। ਬੰਗਾ ਭੂਤਾ ਮੋੜ ਤੇ ਈ ਰਿਕਸ਼ਾ ਵਾਲਾ, ਜਿਸ ਦਾ ਕਿ ਆਪਣਾ ਰਿਕਸ਼ਾ ਸੀ, ਈ ਰਿਕਸ਼ਾ ਵਾਲਾ ਰਕੇਸ਼ ਰੋਸ਼ਨ, ਜੋ ਕਿ ਆਪਣੀ ਪਤਨੀ ਬਿੰਦਰ ਕੌਰ ਤੇ ਬੇਟੀ ਨਾਲ ਆਪਣੇ ਹੀ ਰਿਕਸ਼ੇ ਤੇ ਨਵਾਂ ਸ਼ਹਿਰ ਕੋਲ ਪਿੰਡ ਭੀਣ ਆਪਣੇ ਰਿਸ਼ਤੇਦਾਰ ਨੂੰ ਮਿਲਣ ਜਾ ਰਹੇ ਸਨ ਕਿ ਪਿੰਡ ਭੂਤਾ ਨਜ਼ਦੀਕ ਜਦੋਂ ਉਹ ਪਹੁੰਚਦੇ ਹਨ ਤਾਂ ਪਿੱਛੇ ਤੋਂ ਕਿਸੇ ਅਣਪਛਾਤੇ ਵਾਹਨ ਨੇ ਪਿੱਛੇ ਤੋਂ ਈ ਰਿਕਸ਼ਾ ਨੂੰ ਟੱਕਰ ਮਾਰੀ। ਇਸ ਹਾਦਸੇ ਵਿੱਚ ਤਿੰਨੇ ਜਣੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਦੋਂ ਕਿ ਰਕੇਸ਼ ਦੀ ਪਤਨੀ ਬਿੰਦਰ ਕੌਰ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਤੇ ਟੱਕਰ ਮਾਰਨ ਵਾਲਾ ਜੋ ਵਾਹਨ ਸੀ, ਉਸ ਨੂੰ ਨਾਕਾਬੰਦੀ ਦੌਰਾਨ ਪੁਲਿਸ ਵੱਲੋਂ ਫੜ ਲਿਆ ਗਿਆ ਹੈ, ਜਦੋਂ ਕਿ ਰਕੇਸ਼ ਕੁਮਾਰ ਤੇ ਉਸ ਦੀ ਬੇਟੀ ਹਸਪਤਾਲ ਦੇ ਵਿੱਚ ਦਾਖਲ ਹਨ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਰ, ਇਹ ਹਾਦਸਾ ਹੋਇਆ ਜੀ ਕੋਈ?
ਹਾਂ, ਇੱਕ ਇਤਲਾਹ ਮਿਲੀ ਸੀ, ਇਹ ਭੂਤਾ ਮੋੜ ਤੇ ਇੱਕ ਆਟੋ ਦਾ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਆ।
ਅੱਛਾ ਜੀ।
ਮੌਕੇ ਤੇ ਆਏ ਹੈਗੇ ਆ, ਮੌਕੇ ਤੇ ਗੱਡੀ ਵੀ ਵਾਲਾ ਚਾਲਕ ਚਲਾ ਗਿਆ, ਭਜਾ ਕੇ ਗੱਡੀ ਲੈ ਗਿਆ। ਉਹਦੀ ਇਤਲਾਹ ਦੇ ਦਿੱਤੀ ਅੱਗੇ ਤੇ ਬਾਕੀ ਹਸਪੀਟਲ ਜਾ ਕੇ ਦੇਖਦੇ ਆ ਕੀ ਸਿਚੁਏਸ਼ਨ ਹੈਗੀ ਆ।
ਕਿੰਨੇ ਕੁ ਬੰਦੇ ਸੀ ਆਟੋ ਵਿੱਚ?
ਇਹਦੇ 'ਚ ਤਿੰਨ ਜਣੇ ਸੀਗੇ ਜੀ।
ਇਹ ਫੈਮਿਲੀ ਮੈਂਬਰ ਹੈ ਕਿ ਨਹੀਂ?
ਫੈਮਿਲੀ ਮੈਂਬਰ, ਆਪਣੀ ਬੇਟੀ ਤੇ ਜਾ ਰਹੇ ਸੀ ਇੱਥੇ ਭੀਣ ਪਿੰਡ 'ਚ।
ਅੱਛਾ ਜੀ।
ਪਿੱਛੋਂ ਲੈ ਕੇ ਟੱਕਰ ਮਾਰ ਕੇ।
ਪਿੱਛੋਂ ਟੱਕਰ ਮਾਰੀ ਹੈ?
ਪਿੱਛੋਂ ਮਾਰੀ ਟੱਕਰ।
ਇਹ ਪਤਾ ਲੱਗਾ ਡੈਥ ਕਿਹਦੀ ਹੋਈ ਹੈ?
ਡੈਥ ਪਿੰਦਰ ਕੌਰ ਹੈਗੀ ਹੈ ਤੇ ਵਾਈਫ ਆਫ ਰਕੇਸ਼ ਰੋਸ਼ਨ, ਵਾਸੀ ਐਮਸੀ ਕਲੋਨੀ ਬੰਗਾ।
ਅੱਛਾ ਜੀ, ਕਿਹੜੇ ਹਸਪਤਾਲ 'ਚ ਹੈਗੇ ਉੱਦਾਂ?
ਤੇ ਇਸ ਟਾਈਮ ਜਿਹੜੇ ਰਕੇਸ਼ ਰੋਸ਼ਨ ਉਹ ਸਿਵਲ ਹਸਪਤਾਲ ਆ ਬੰਗਾ।
ਅੱਛਾ ਜੀ।
ਤੇ ਲੇਡੀਜ਼ ਤੇ ਉਹਦੀ ਬੇਟੀ ਢਾਹਾਂ ਕਲੇਰਾਂ।
ਤਫਤੀਸ਼ ਕਰ ਰਹੇ ਨੇ?
ਹਾਂਜੀ, ਚੱਲ ਰਹੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਗੱਲ ਹੋ ਗਈ ਇਹ ਤੇ ਮੇਨ ਰੋਡ ਤੇ ਤੁਸੀਂ?
ਇਹ ਸਰ, ਸਾਨੂੰ ਇੱਕ ਮੋਟਰਸਾਈਕਲ ਸਵਾਰ ਨੇ ਦੱਸਿਆ, ਖੜਕੜਾ ਖੜੇ ਸੀ ਅਸੀਂ।
ਅੱਛਾ ਜੀ।
ਉਹਨੇ ਦੱਸਿਆ ਵੀ ਇੱਕ ਭੂਤਾ ਮੋੜ ਤੇ ਐਕਸੀਡੈਂਟ ਹੋਇਆ ਤੇ ਅਸੀਂ ਜਦੋਂ ਇੱਥੇ ਆਏ ਤੇ ਪਬਲਿਕ ਦੇ ਬੰਦੇ ਕਾਫੀ ਇਕੱਠੇ ਹੋਏ ਸੀ। ਉਹਨਾਂ ਨੇ ਜਿਹੜਾ ਜੈਂਟ ਸੀ ਉਹਨੂੰ ਤਾਂ ਸਿਵਲ ਹਸਪਤਾਲ ਬੰਗਾ ਭੇਜਤਾ ਸੀ। ਲੇਡੀ ਨੂੰ ਅਸੀਂ ਚੁਕਾ ਕੇ ਜਿਹੜਾ ਢਾਹਾਂ ਹਸਪਤਾਲ ਲੈ ਕੇ ਆਏ ਹਾਂ, ਜਿੱਥੇ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਪਤਾ ਲੱਗਾ ਕਿੱਦਾਂ ਹਾਦਸਾ ਹੋ ਗਿਆ ਹੈ?
ਇਹ ਕੋਈ ਅਨਨੋਨ ਗੱਡੀ ਦਾ ਪਤਾ ਲੱਗਿਆ ਸੀ ਸਾਨੂੰ ਤੇ ਹੁਣ ਪਤਾ ਲੱਗਿਆ, ਉੱਥੋਂ ਫੋਨ ਆਇਆ ਹਾਈਟੈਕ ਨਾਕੇ ਤੋਂ ਵੀ ਕੋਈ ਮਹਿੰਦਰਾ ਪਿਕਅਪ ਸੀਗੀ।
ਅੱਛਾ ਜੀ।
ਉਹ ਹਿੱਟ ਕਰਕੇ ਗਈ ਆ, ਉਹ ਫੜ ਲਈ ਆ ਜੀ।
ਅੱਛਾ, ਉਹ ਫੜ ਲਈ ਹੈ ਜੀ।
ਹਾਂਜੀ।
ਤੇ ਮਰਨ ਵਾਲੇ ਦਾ ਨਾਮ ਕੀ ਹੈ ਜਿਹੜੀ ਲੇਡੀ ਮਰੀ ਆ?
ਮਰਨ ਵਾਲੇ ਦਾ ਬਿੰਦਰ ਕੌਰ ਆ ਜੀ, ਵਾਈਫ ਆਫ ਰਕੇਸ਼ ਰੋਸ਼ਨ।
ਇਹ ਬੰਗਿਆਂ ਦੇ ਆ?
ਐਮਸੀ ਕਲੋਨੀ, ਐਮਸੀ ਕਲੋਨੀ ਦੇ ਆ, ਬੰਗੇ ਦੇ।
ਐਮਸੀ।
ਹਾਂਜੀ।
ਤੇ ਜਿਹੜਾ ਬੰਦਾ ਰਕੇਸ਼ ਚਲਾਉਂਦਾ ਸੀ, ਠੀਕ ਹੈ ਉਹ ਆਪ?
ਉਹ ਠੀਕ ਆ ਜੀ, ਥੋੜਾ ਇੰਜਰਡ ਆ ਉਹ ਵੀ ਹਜੇ ਬਹੁਤ।
ਅੱਛਾ ਜੀ। ਤੇ ਹੋਰ ਕੌਣ ਸੀ ਆਟੋ ਦੇ ਵਿੱਚ?
ਇੱਕ ਉਹਦੀ ਬੇਟੀ ਸੀਗੀ, ਇੱਕ ਉਹ ਜਿਹੜਾ ਰਕੇਸ਼ ਆ ਤੇ ਇੱਕ ਉਹਦੀ ਵਾਈਫ, ਤਿੰਨ ਜਣੇ।
ਅੱਛਾ, ਵਾਈਫ ਦੀ ਡੈਥ ਹੋ ਗਈ।
ਹਾਂਜੀ, ਵਾਈਫ।
Nawanshahr Doaba YouTube channel, ਸੰਪਰਕ 9876379499।